ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਮਜ਼ਾ ਬਲੋਚ ਤੇ ਤੁਸੀਂ ਦੇਖ ਰਹੇ ਹੋ Hamza Rind 512। ਅੱਜ ਆਪਾਂ ਗੱਲ ਕਰਾਂਗੇ ਸ਼ੀਲੂ ਅਕਬਰਪੁਰੀਆ ਦੇ ਬਾਰੇ, ਇਹਨਾਂ ਦੀ ਫੈਮਿਲੀ, ਸਟਰਗਲ ਲਾਈਫ ਤੇ ਇਹਨਾਂ ਨੇ ਕਬੱਡੀ ਕਿਵੇਂ ਸ਼ੁਰੂ ਕੀਤੀ, ਇਸ ਬਾਰੇ ਤੁਹਾਡੇ ਨਾਲ ਵਿਸਥਾਰਪੂਰਵਕ ਗੱਲਬਾਤ ਸ਼ੇਅਰ ਕਰਾਂਗੇ। ਦੋਸਤੋ, ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਲਵੋ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਦੋਸਤੋ, ਆਓ ਕਰੀਏ ਗੱਲ ਸ਼ੀਲੂ ਦੀ। ਤੇ ਦੋਸਤੋ, ਸ਼ੀਲੂ ਦੁਨੀਆ ਦਾ ਇੱਕ ਨੰਬਰ 1 ਸਟਾਪਰ ਹੈ। ਦੋਸਤੋ, ਇਹਨਾਂ ਦੀ ਇੱਕ ਦੁਨੀਆ ਵਲੀ ਹੋਈ ਹੈ। ਦੋਸਤੋ, ਏਦਾਂ ਦਾ ਕੋਈ ਇਨਾਮ ਨਹੀਂ ਜਿਹੜਾ ਸ਼ੀਲੂ ਨੇ ਜਿੱਤ ਕੇ ਆਪਣੇ ਨਾਮ ਨਾ ਲਵਾਇਆ ਹੋਵੇ। ਜੇ ਗੱਲ ਕਰੀਏ ਸ਼ੀਲੂ ਦੇ ਜਨਮ ਦੀ, ਤਾਂ ਸ਼ੀਲੂ ਦਾ ਜਨਮ ਬਾਹੂ ਅਕਬਰਪੁਰੇ ਦੇ ਵਿੱਚ ਹੋਇਆ, ਰੋਹਤਕ ਜ਼ਿਲ੍ਹੇ ਦੇ ਵਿੱਚ ਹੋਇਆ, ਜਿਹੜਾ ਬਿਲਕੁਲ ਦਿੱਲੀ ਦੇ ਕਰੀਬ ਹੈ। ਸ਼ੀਲੂ ਦੇ ਪਿਤਾ ਦਾ ਨਾਮ ਸਲੰਦਰ ਬੁਲਾਰਾ ਤੇ ਮਾਤਾ ਦਾ ਨਾਮ ਨਿਸ਼ਾ ਬੁਲਾਰਾ ਹੈ। ਬਲਹਾਰਾ ਸ਼ੀਲੂ ਦਾ ਗੋਤ ਹੈ ਤੇ ਸ਼ੀਲੂ ਜਾਟ ਫੈਮਿਲੀ ਤੋਂ ਬਿਲੋਂਗ ਕਰਦਾ ਹੈ। ਜਿੱਦਾਂ ਕਿ ਆਪਣੇ ਪੰਜਾਬ ਦੇ ਵਿੱਚ ਜੱਟ ਕਹਿੰਦੇ ਨੇ ਤੇ ਹਰਿਆਣੇ ਦੇ ਵਿੱਚ ਜਾਟ ਕਹਿੰਦੇ ਨੇ, ਜੱਟਾਂ ਨੂੰ ਜਾਟ ਕਹਿੰਦੇ ਨੇ। ਸ਼ੀਲੂ ਦਾ ਇੱਕ ਭਰਾ ਵੀ ਹੈ ਜਿਹਦਾ ਨਾਂ ਹੈ ਮਨੀਸ਼ਾ ਬਲਹਾਰਾ। ਇਹ ਦੋਵੇਂ ਭਰਾ ਕਬੱਡੀ ਮੈਚਾਂ ਉੱਤੇ ਛਾਏ ਹੋਏ ਨੇ। ਜਿਵੇਂ ਕਿ ਤੁਹਾਨੂੰ ਪਤਾ ਕਿ ਸ਼ੀਲੂ ਦਾ ਇਸ ਟਾਈਮ ਸਭ ਤੋਂ ਜ਼ਿਆਦਾ ਨਾਂ ਹੈ। ਅਗਰ ਪੰਜਾਬ ਦੇ ਵਿੱਚ 80-90% ਮੈਚ ਹੋਵਣ ਤੇ ਸ਼ੀਲੂ ਉਹਨਾਂ ਦੇ ਵਿੱਚ ਹੀ ਬੈਸਟ ਨਿਕਲਦਾ ਹੈ। ਹੁਣ ਆਪਾਂ ਗੱਲ ਕਰੀਏ ਸ਼ੀਲੂ ਦੀ ਕਿ ਸ਼ੀਲੂ ਨੇ ਕਬੱਡੀ ਕਿਵੇਂ ਸ਼ੁਰੂ ਕੀਤੀ, ਤੇ ਸ਼ੀਲੂ ਨੇ ਪਹਿਲੇ ਪਹਿਲਵਾਨੀ ਕਰਨੀ ਸ਼ੁਰੂ ਕੀਤੀ। ਆਪਣੇ ਹਰਿਆਣੇ ਪਿੰਡ ਦੇ ਵਿੱਚ ਪਹਿਲਵਾਨੀ ਕਰਦੇ ਹੁੰਦੇ ਸੀ ਤੇ ਨਾਲ ਦਿਆਂ ਪਿੰਡਾਂ ਦੇ ਵਿੱਚ ਕਬੱਡੀ ਖੇਡਦੇ ਹੁੰਦੇ ਸੀ। ਆਹਿਸਤਾ ਆਹਿਸਤਾ ਫਿਰ ਸ਼ੀਲੂ ਨੇ ਓਪਨ ਕਬੱਡੀ ਖੇਡਣੀ ਸ਼ੁਰੂ ਕੀਤੀ। ਓਪਨ ਤੋਂ ਬਾਅਦ ਸ਼ੀਲੂ ਨੇ ਨੈਸ਼ਨਲ ਸਟਾਈਲ ਕਬੱਡੀ ਖੇਡਣੀ ਸ਼ੁਰੂ ਕੀਤੀ ਤੇ ਫਿਰ ਇੰਟਰਨੈਸ਼ਨਲ ਖੇਡਿਆ ਤੇ ਫਿਰ ਪਿੱਛੇ ਮੁੜ ਕੇ ਨਹੀਂ ਵੇਖਿਆ। ਇਸੇ ਤਰ੍ਹਾਂ ਇਹਨਾਂ ਦਾ ਭਰਾ ਵੀ ਨੇੜੇ ਪਿੰਡਾਂ ਵਿੱਚ ਖੇਡਦਾ ਸੀ, ਫਿਰ ਨੈਸ਼ਨਲ ਖੇਡਣਾ ਸ਼ੁਰੂ ਕੀਤਾ ਤੇ ਹੁਣ ਇਹਨਾਂ ਦੇ ਨਾਲ ਜਾਫ ਲਾਈਨ ਦੇ ਵਿੱਚ ਖਲੋਂਦਾ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਸ਼ੀਲੂ ਨੇ ਕਿੰਨੇ ਇਨਾਮ ਜਿੱਤੇ ਨੇ, ਕਿਉਂਕਿ ਮੈਂ ਪਿੱਛੇ ਵੀ ਤੁਹਾਨੂੰ ਦੱਸ ਚੁੱਕਿਆ ਕਿ ਸ਼ੀਲੂ ਦੇ ਇਨਾਮਾਂ ਦਾ ਕੋਈ ਬੰਦਾ ਹਿਸਾਬ ਨਹੀਂ ਲਾ ਸਕਦਾ, ਜਿਵੇਂ ਕਿ 100 ਮੋਟਰਸਾਈਕਲ, 911 ਟਰੈਕਟਰ, ਬੋਟ ਟਰੈਕਟਰ ਤੇ ਇਦਾਂ ਦੇ ਕਈ ਇਨਾਮ, ਜਿਵੇਂ ਕਿ ਸਕਾਰਪੀਓ ਗੱਡੀ, ਮੁੰਦੀਆਂ ਚੈਨਾਂ ਤੇ ਇਦਾਂ ਦੇ ਕਈ ਇਨਾਮ ਆਪਣੇ ਨਾਮ ਲਵਾਏ। ਸ਼ੀਲੂ ਦਾ ਬੈਸਟ ਪਲੇਅਰ ਬਿੱਟੂ ਦੁਗਾੜ ਸੀ ਤੇ ਉਹਨਾਂ ਨੇ ਦੱਸਿਆ ਆਪਣੇ ਇੰਟਰਵਿਊ ਦੌਰਾਨ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਦੁੱਲਾ ਬੱਗੇ ਪਿੰਡ ਵਾਲਾ ਫੜਨਾ ਔਖਾ ਹੋ ਜਾਂਦਾ ਸੀ, ਯਾਨੀ ਕਿ ਉਹ ਮੈਚਾਂ ਉੱਤੇ ਨਹੀਂ ਫੜੀਂਦਾ ਸੀ, ਕਦੀ ਫੜੀ ਜਾਂਦਾ ਸੀ, ਇਦਾਂ ਕਰਕੇ ਬਹੁਤ ਔਖਾ ਹੋ ਜਾਂਦਾ ਸੀ। ਉਹਨਾਂ ਇੰਟਰਵਿਊ ਦੌਰਾਨ ਦੱਸਿਆ ਕਿ ਥੋੜ੍ਹਾ ਜਿਹਾ ਦੁੱਲੇ ਬੱਗੇ ਵਾਲੇ ਤੋਂ ਮੈਨੂੰ ਡਰ ਵੀ ਲੱਗਦਾ ਸੀ। ਪਹਿਲੇ ਸ਼ੀਲੂ ਦਾ ਪਿੰਡ ਵਿੱਚ ਸਿੰਪਲ ਜਿਹਾ ਘਰ ਹੁੰਦਾ ਸੀ, ਪਰ ਉਹਨੇ 40 ਲੱਖ ਰੁਪਏ ਦਾ ਪਲਾਟ ਲਿਆ ਤੇ ਉਹਦੇ ਉੱਤੇ ਤਕੜਾ ਘਰ ਪਾਇਆ।
ਸ਼ੀਲੂ ਦੇ ਦੱਸ ਦਈਏ ਤੁਹਾਨੂੰ ਕਿ ਸ਼ੀਲੂ ਦੀ ਵਿਵਾਹ ਹੋ ਚੁੱਕਿਆ ਹੈ ਤੇ ਸ਼ੀਲੂ ਨੂੰ ਦਾਜ ਦੇ ਵਿੱਚ 2 ਕਰੋੜ ਰੁਪਏ ਦੀ ਗੱਡੀ ਵੀ ਮਿਲੀ ਹੈ। ਦੋਸਤੋ, ਜਿਵੇਂ ਕਿ ਤੁਸੀਂ ਵੇਖਦੇ ਹੋ ਕਿ ਇੰਸਟਾਗ੍ਰਾਮ ਦੀ ਸਟੋਰੀ ਉੱਤੇ ਸ਼ੀਲੂ ਆਪਣੀ ਪਤਨੀ ਦੇ ਨਾਲ ਸਟੋਰੀ ਸ਼ੇਅਰ ਕਰਦੇ ਨੇ। ਤੇ ਇਹ ਸੀ ਸ਼ੀਲੂ ਅਕਬਰਪੁਰੀਆ ਦੀ ਬਾਇਓਗ੍ਰਾਫੀ। ਤੁਸੀਂ ਦੱਸਣਾ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਅਗਰ ਵੀਡੀਓ ਤੁਹਾਨੂੰ ਅੱਛੀ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਲਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ, ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼।